ਜੇਕਰ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਆਪਣਾ ਜਾਂ ਆਪਣੇ ਕਿਸੇ ਪਰਿਵਾਰ ਮੈਂਬਰ ਦਾ ਇਲਾਜ ਕਰਵਾਉਣ ਦੀ ਸੋਚ ਰਹੇ ਹੋ ਤਾਂ ਜਰਾ ਠਹਿਰ ਜਾਓ ਤੇ ਇਸ ਖਬਰ ਨੂੰ ਬਿਨਾਂ ਸਕਿਪ ਕੀਤੇ ਪੂਰੀ ਸੁਣ ਕੇ ਜਾਇਓ। ਇਹ ਸੁਣਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਤੁਹਾਡਾ ਵੀ ਵੱਡਾ ਨੁਕਸਾਨ ਹੋ ਸਕਦਾ। ਜੀ ਹਾਂ, ਅਜਿਹਾ ਇੱਕ ਮਾਮਲਾ ਜ਼ਿਲ੍ਹਾ ਲੁਧਿਆਣਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨਹੀਂ, ਦੋ ਨਹੀਂ, ਬਲਕਿ ਪੂਰੀਆਂ ਦੋ ਸੌ ਤਰਤਾਲੀ ਤੋਂ ਵੱਧ ਗਰਭਵਤੀ ਔਰਤਾਂ ਦੇ ਨਾਲ ਡਾਕਟਰ ਨੇ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦੇ ਨਾਲ ਔਰਤਾਂ ਅਤੇ ਉਹਨਾਂ ਦੇ ਪਰਿਵਾਰ ਮੈਂਬਰਾਂ ਦਾ ਕਾਫੀ ਨੁਕਸਾਨ ਹੋਇਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਜਸਵੀਰ ਸਿੰਘ ਔਲਖ ਹੋਰਾਂ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਆਈਆਂ ਔਰਤਾਂ ਨੂੰ ਇੱਕ ਡਾਕਟਰ ਅਲਟਰਾਸਾਊਂਡ ਕਰਵਾਉਣ ਲਈ ਆਪਣੀ ਇੱਕ ਨਿੱਜੀ ਲੈਬ ਦੇ ਵਿੱਚ ਭੇਜ ਦਿੰਦਾ ਸੀ ਤੇ ਉਹਨਾਂ ਦੇ ਕੋਲੋਂ ਮੋਟੇ ਪੈਸੇ ਵਸੂਲਦਾ ਸੀ, ਜਿਸ ਦਾ ਖੁਲਾਸਾ ਹੁੰਦੇ ਹੀ ਸਿਵਲ ਸਰਜਨ ਔਲਖ ਹੋਰਾਂ ਨੇ ਵੱਡਾ ਐਕਸ਼ਨ ਲੈ ਲਿਆ। ਅੱਗੇ ਸੁਣੋ ਫਿਰ ਉਹ ਡਾਕਟਰ ਉਹਨਾਂ ਔਰਤਾਂ ਦੇ ਨਾਲ ਉਸ ਲੈਬ ਦੇ ਵਿੱਚ ਹੋਰ ਕੀ ਕੁਝ ਕਰਦਾ ਸੀ।
ਅ, ਸਰ, ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਕੋਈ ਮਾਮਲਾ ਕਹਿੰਦੇ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਮਹਿਲਾ ਡਾਕਟਰ ਵੱਲੋਂ ਬਾਹਰ ਅਲਟਰਾਸਾਊਂਡ ਕਰਨ ਵਾਸਤੇ ਭੇਜਿਆ ਗਿਆ ਜੀ।
ਹਾਂ, ਮੈਂ ਤੀਹ ਦਸੰਬਰ ਨੂੰ ਉੱਥੇ ਸਿਵਲ ਹਸਪਤਾਲ ਲੁਧਿਆਣਾ ਦਾ ਟੂਰ ਕੀਤਾ ਸੀਗਾ ਅਤੇ ਉਹਦੇ 'ਚ ਮੇਰੇ ਨੋਟਿਸ 'ਚ ਲਿਆਂਦੀ ਗਈ ਗੱਲ ਵੀ ਇੱਕ ਡਾਕਟਰ ਸਾਹਿਬ ਨੇ ਜਿਹੜੇ ਉਹ ਆਪਣੇ ਪਰਿਵਾਰ ਵੱਲੋਂ, ਆਪਣੇ ਹਸਬੈਂਡ ਵੱਲੋਂ ਚਲਾਏ ਜਾ ਰਹੇ ਜਿਹੜਾ ਸਕੈਨ ਸੈਂਟਰ ਆ, ਉੱਥੇ ਸਕੈਨ ਭੇਜੇ ਜਾ ਰਹੇ ਨੇ। ਅਤੇ ਚਲੋ ਫਿਰ ਮੈਂ ਰਿਕਾਰਡ ਤਲਬ ਕੀਤਾ, ਕਿਉਂਕਿ ਜਿਹੜੇ ਗਰਭਵਤੀ ਔਰਤਾਂ ਨੇ ਉਹਨਾਂ ਦਾ ਜਿਹੜਾ ਰਿਕਾਰਡ ਆ ਉਹ ਸਾਰਾ ਸਾਡੇ ਕੋਲ ਅਵੇਲੇਬਲ, ਹਰ ਮਹੀਨੇ ਕੋਈ ਵੀ ਸਕੈਨ ਸੈਂਟਰ ਸਾਨੂੰ ਉਹਦਾ ਰਿਕਾਰਡ ਭੇਜਦਾ। ਅਸੀਂ ਉਹ ਐਨਾਲਾਈਜ਼ ਕੀਤਾ, ਜਿਹੜੀ ਉਹ ਇਨਫੋਰਮੇਸ਼ਨ ਸੀ ਕਾਫੀ ਹੱਦ ਤੱਕ ਸਹੀ ਪਾਈ ਗਈ। ਅਸੀਂ ਡਾਕਟਰ ਸਾਹਿਬ ਦਾ ਜਵਾਬ ਮੰਗਿਆ, ਐਸ ਐਮ ਓ ਸਾਹਿਬ ਦੀ ਟਿੱਪਣੀ ਮੰਗੀ ਜੋ ਕਿ ਸੈਟਿਸਫੈਕਟਰੀ ਨਹੀਂ ਸੀ। ਇਸ ਕਰਕੇ ਅਸੀਂ ਮਾਨਯੋਗ ਡਾਇਰੈਕਟਰ ਨੂੰ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਕਰਨ ਲਈ ਸਿਫਾਰਿਸ਼ ਕੀਤੀ ਹੈ।
ਸਰ, ਸਿਵਲ ਹਸਪਤਾਲ ਦੇ ਵਿੱਚ ਅਲਟਰਾਸਾਊਂਡ ਜਿਹੜੀ ਹੈ ਅਵੇਲੇਬਲ ਹੈ, ਉੱਥੇ ਹੀ ਹੁੰਦਾ ਸਾਰਾ ਕੁਛ?
ਹਾਂ, ਸਿਵਲ ਹਸਪਤਾਲ ਦੇ ਵਿੱਚ ਅਲਟਰਾਸਾਊਂਡ ਦੀ ਸਹੂਲਤ ਅਵੇਲੇਬਲ ਹੈ। ਨੌ ਤੋਂ ਤਿੰਨ ਵਜੇ ਤੱਕ ਸਾਡੇ ਇੱਕ ਰੈਗੂਲਰ ਡਾਕਟਰ ਨੇਗੇ, ਉਹ ਕਰਦੇ ਨੇ, ਅਤੇ ਉਸ ਤੋਂ ਬਾਅਦ ਤਿੰਨ ਵਜੇ ਤੋਂ ਬਾਅਦ ਅਸੀਂ ਇੱਕ ਡਾਕਟਰ ਸਾਹਿਬ ਐਮਪੈਨਲ ਕੀਤੇ ਨੇ ਜਿਹੜੇ ਐਕਸਕਲੂਸਿਵ ਜਿਹੜੇ ਗਾਇਨੀ ਦੇ ਡਿਲੀਵਰੀ ਵਾਲੇ ਪ੍ਰੈਗਨੈਂਟ ਬੱਚੀਆਂ ਨੇਗੀਆਂ ਉਹਨਾਂ ਦੇ ਅਲਟਰਾਸਾਊਂਡ ਵਾਸਤੇ ਕੀਤੇ ਨੇ, ਜਿਹੜਾ ਕਿ ਫ੍ਰੀ ਆਫ ਕੋਸਟ ਹੈ, ਬਿਲਕੁਲ ਮੁਫਤ ਹੈ।
ਸਰ, ਹੁਣ ਸਰਕਾਰ ਵੱਲੋਂ ਇਹ ਖਾਸ ਜਿਹੜੀ ਮੁਹਿੰਮ ਚਲਾਈ ਗਈ ਹੈ ਵੀ ਕੋਈ ਵੀ ਦਵਾਈ ਵੀ ਜਿਹੜੀ ਹੈ ਬਾਹਰੋਂ ਨਹੀਂ ਲਿਖੀ ਜਾਊਗੀ, ਕੀ ਤੁਸੀਂ ਲੋਕਾਂ ਨੂੰ ਜਿਹੜਾ ਵਾ ਸੁਨੇਹਾ ਦੇਣਾ ਚਾਹੁੰਦੇ?
ਨਹੀਂ, ਉਹ ਹਮੇਸ਼ਾ ਹੀ ਸਰਕਾਰ ਦਾ ਕੋਸ਼ਿਸ਼ ਰਹੀ ਹੈ ਕਿ ਜਿਹੜਾ ਵੀ ਮਰੀਜ਼ ਸਰਕਾਰੀ ਹਸਪਤਾਲ 'ਚ ਆਉਂਦਾ ਤਾਂ ਜਿਹੜੀ ਉਹਦੀ ਦਵਾਈ ਹੈ ਸਾਰੀ ਦੀ ਸਾਰੀ ਉਹ ਅਸੀਂ ਸਿਵਲ ਹਸਪਤਾਲਾਂ ਦੇ ਵਿੱਚੋਂ ਜਾਂ ਸਬ ਡਿਵੀਜ਼ਨ ਹਸਪਤਾਲਾਂ ਦੇ ਵਿੱਚੋਂ ਅਤੇ ਜਾਂ ਕਮਿਊਨਿਟੀ health ਸੈਂਟਰ ਹੈ ਜਾਂ ਸਾਡੀਆਂ ਕੁੜੀਆਂ ਸੀ ਐਚ ਓ ਨੇ ਜਿਹੜੀਆਂ ਪਿੰਡਾਂ ਦੇ ਵਿੱਚ ਬੈਠੀਆਂ ਨੇ, ਜਾਂ ਸਾਡੀਆਂ ਕੁੜੀਆਂ ਜਿਹੜੀਆਂ ਏ ਐਨ ਐਮ ਨੇ ਉਹ ਗਰਭਵਤੀ ਔਰਤਾਂ ਨੂੰ ਆਇਰਨ ਕੈਲਸ਼ੀਅਮ ਦਿੰਦੀਆਂ ਨੇ, ਉਹਨਾਂ ਨੂੰ ਸਾਰੀ ਦਵਾਈ ਜਿਹੜੀ ਹੈ ਉਹ ਫ੍ਰੀ ਮਿਲ ਸਕੇ।
ਅ, ਸਰ, ਕ- ਕਿੰਨੀਆਂ ਕੁ ਮਹਿਲਾਵਾਂ ਜਿਨ੍ਹਾਂ ਨੂੰ ਜਿਹੜਾ ਰੈਫਰ ਕੀਤਾ ਗਿਆ ਸੀ ਬਾਹਰ?
ਉਹ ਮੇਰਾ ਖਿਆਲ ਹੈ ਦੋ ਸੌ ਸ਼ਾਇਦ ਤਰਤਾਲੀ ਸੀ, ਮੇਰੇ ਐਗਜੈਕਟ ਡਾਟ ਨਹੀਂ, ਉਹ ਕਿਉਂਕਿ ਉਹ ਰਿਪੋਰਟ ਦਾ ਹਿੱਸਾ ਹੈਗਾ।
ਅ, ਠੀਕ ਹੈ ਸਰ।
ਦੋ ਮਹੀਨਿਆਂ ਦੇ ਵਿੱਚ।
ਡਾਕਟਰ ਔਲਖ ਹੋਰਾਂ ਦਾ ਕਹਿਣਾ ਹੈ ਕਿ ਉਸ ਡਾਕਟਰ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ, ਜਿਸ ਦੀ ਰਿਪੋਰਟ ਵੀ ਉੱਚ ਅਧਿਕਾਰੀਆਂ ਨੂੰ ਪਹੁੰਚਾ ਦਿੱਤੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਵੀ ਕੋਈ ਅਜਿਹਾ ਡਾਕਟਰ ਮਿਲੇ ਤਾਂ ਉਸ ਤੋਂ ਸਤਰਕ ਰਹੋ। ਜੇਕਰ ਕੋਈ ਪੈਸੇ ਮੰਗਦਾ ਜਾਂ ਕੋਈ ਗੜਬੜੀ ਕਰਦਾ ਹੈ ਤਾਂ ਤੁਰੰਤ ਉਸ ਦੀ ਸ਼ਿਕਾਇਤ ਸੰਬੰਧਿਤ ਵਿਭਾਗ ਨੂੰ ਕਰਿਓ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।